ਤੁਸੀਂ ਆਪਣੀ ਜ਼ਿੰਦਗੀ ਬਦਲਣਾ ਚਾਹੁੰਦੇ ਹੋ, ਪਰ ਸ਼ੁਰੂਆਤ ਕਿੱਥੋਂ ਹੋਵੇ? ਉਹ ਸ਼ੁਰੂਆਤ ਹੁੰਦੀ ਹੈ ਤੁਹਾਡੀ ਸੋਚ ਤੋਂ। ਜੇ ਦਿਮਾਗ ਚੰਗਾ ਹੋਵੇ ਤਾਂ ਹਾਲਾਤ ਵੀ ਚੰਗੇ ਬਣ ਜਾਂਦੇ ਹਨ। ਆਓ ਜੀ ਅੱਜ ਗੱਲ ਕਰੀਏ ਪੋਜ਼ਿਟਿਵ ਸੋਚ ਅਤੇ ਜ਼ਿੰਦਗੀ ਬਦਲਣ ਵਾਲੀਆਂ ਹਕੀਕਤਾਂ ਦੀ। ਸਾਡਾ ਦਿਮਾਗ ਹਰ ਰੋਜ਼ ਹਜ਼ਾਰਾਂ ਵਾਰ ਸੋਚਦਾ ਹੈ, ਪਰ ਜੇ ਇਹ ਵਿਚਾਰ ਨਕਾਰਾਤਮਕ ਹੋਣ ਤਾਂ ਉਹ ਸਾਡੀ ਤਾਕਤ ਨੂੰ ਖਤਮ ਕਰ ਦਿੰਦੇ ਹਨ। ਪੋਜ਼ਿਟਿਵ ਸੋਚ ਸਿਰਫ ਇੱਕ ਚੰਗੀ ਆਦਤ ਹੀ ਨਹੀਂ, ਇਹ ਇੱਕ ਚੰਗਾ ਲਾਈਫ ਸਟਾਈਲ ਵੀ ਹੈ, ਜੋ ਤੁਹਾਨੂੰ ਹੌਂਸਲਾ ਦਿੰਦੀ ਹੈ, ਰੋਜ਼ ਨਵੀਂ ਉਮੀਦ ਦਿੰਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਆਪਣੀ ਸੋਚ ਬਦਲਣ ਦੇ ਤਰੀਕਿਆਂ ਬਾਰੇ। ਸਭ ਤੋਂ ਪਹਿਲਾਂ ਤੁਸੀਂ ਹਰ ਸਵੇਰ ਨੂੰ ਧੰਨਵਾਦ ਨਾਲ ਸ਼ੁਰੂ ਕਰੋ। ਜੋ ਤੁਹਾਡੇ ਕੋਲ ਹੈ, ਉਸ ਲਈ ਰੱਬ ਦਾ ਸ਼ੁਕਰ ਕਰੋ। ਨਕਾਰਾਤਮਕ ਲੋਕਾਂ ਤੋਂ ਦੂਰ ਰਹੋ, ਉਹ ਤੁਹਾਡੀ ਰੌਸ਼ਨੀ ਨੂੰ ਅੰਦਰ ਹੀ ਅੰਦਰ ਧੁੰਦਲੀ ਕਰ ਦੇਣਗੇ। ਮਨ ਵਿੱਚ ਦੁਹਰਾਓ, ਮੈਂ ਕਰ ਸਕਦਾ ਹਾਂ। ਇਹ ਛੋਟਾ ਜਿਹਾ ਫਾਰਮੂਲਾ ਤੁਹਾਡੀ ਜ਼ਿੰਦਗੀ ਦੀ ਰਫ਼ਤਾਰ ਬਦਲ ਸਕਦਾ ਹੈ। ਹੁਣ ਮੈਂ ਤੁਹਾਡੇ ਨਾਲ ਇੱਕ ਕਹਾਣੀ ਸ਼ੇਅਰ ਕਰਦੀ ਹਾਂ, ਜਿਸ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਚੰਗੀ ਸੋਚ ਦੀ ਵੈਲਿਊ ਸਮਝ ਆ ਜਾਵੇਗੀ। ਇਹ ਕਹਾਣੀ ਹੈ ਅਰਮਾਨ ਦੀ, ਉਹ ਸਧਾਰਨ ਪਰ ਸੋਚ ਵਿੱਚ ਅਸਧਾਰਨ ਨੌਜਵਾਨ ਦੀ। ਅਰਮਾਨ ਇੱਕ ਛੋਟੇ ਜਿਹੇ ਪਿੰਡ ਵਿੱਚ ਪੈਦਾ ਹੋਇਆ। ਘਰ ਦੀ ਆਮਦਨ ਬਹੁਤ ਘੱਟ ਸੀ। ਪਿਤਾ ਇੱਕ ਧਾਗੇ ਵਾਲੀ ਫੈਕਟਰੀ ਵਿੱਚ ਕੰਮ ਕਰਦਾ ਸੀ ਤੇ ਮਾਂ ਘਰੇਲੂ ਕੰਮਾਂ ਵਿੱਚ ਲੱਗੀ ਰਹਿੰਦੀ। ਅਰਮਾਨ ਅਕਸਰ ਆਪਣੇ ਘਰ ਦੀਆਂ ਮੁਸ਼ਕਲਾਂ ਦੇਖ ਕੇ ਉਦਾਸ ਹੋ ਜਾਂਦਾ, ਪਰ ਉਸ ਦੇ ਦਾਦਾ ਜੀ ਉਸ ਨੂੰ ਇੱਕ ਗੱਲ ਹਰ ਰੋਜ਼ ਕਹਿੰਦੇ, ਸੋਚ ਨੂੰ ਹਮੇਸ਼ਾ ਚੰਗਾ ਰੱਖ, ਕਿਉਂਕਿ ਜੋ ਦਿਮਾਗ ਸੋਚਦਾ ਹੈ ਉਹੀ ਅਸਲ ਵਿੱਚ ਬਣ ਜਾਂਦਾ ਹੈ। ਇਹ ਗੱਲ ਅਰਮਾਨ ਦੇ ਦਿਲ ਵਿੱਚ ਵਸ ਗਈ। ਸਕੂਲ ਵਿੱਚ ਵੀ ਅਰਮਾਨ ਨੂੰ ਅਕਸਰ ਹੋਰ ਬੱਚੇ ਹੰਕਾਰ ਨਾਲ ਤਾਣ ਲੈਂਦੇ, ਕਹਿੰਦੇ, ਤੇਰੇ ਵਰਗਾ ਤਾਂ ਕਦੇ ਵੱਡਾ ਨਹੀਂ ਬਣ ਸਕਦਾ, ਤੇਰੇ ਕੋਲ ਤਾਂ ਚੰਗੀ ਕਾਪੀ ਵੀ ਨਹੀਂ ਹੈ। ਪਰ ਅਰਮਾਨ ਹੱਸ ਕੇ ਸਾਰ ਦਿੰਦਾ ਤੇ ਉਹ ਆਪਣੇ ਦਿਲ ਵਿੱਚ ਕਹਿੰਦਾ, ਮੈਂ ਆਪਣੀ ਸੋਚ ਨਕਾਰਾਤਮਕ ਨਹੀਂ ਹੋਣ ਦੇਣੀ, ਮੇਰੇ ਹਾਲਾਤ ਮੇਰੀ ਸੋਚ ਨੂੰ ਨਹੀਂ ਹਰਾਉਣਗੇ। ਉਹ ਹਰ ਰੋਜ਼ ਆਪਣੇ ਆਪ ਨੂੰ ਸ਼ੀਸ਼ੇ ਅੱਗੇ ਖੜ੍ਹਾ ਕਰਕੇ ਕਹਿੰਦਾ, ਮੈਂ ਕਰ ਸਕਦਾ ਹਾਂ, ਮੈਨੂੰ ਆਪਣੀ ਕਾਬਲੀਅਤ ਤੇ ਪੂਰਾ ਭਰੋਸਾ ਹੈ। ਅਰਮਾਨ ਨੇ ਕਾਲਜ ਦੀ ਸਟੱਡੀ ਦੇ ਨਾਲ-ਨਾਲ ਇੱਕ ਛੋਟੀ ਜਿਹੀ ਨੌਕਰੀ ਵੀ ਕਰ ਲਈ। ਦਿਨ ਵਿੱਚ ਪੜ੍ਹਾਈ ਅਤੇ ਰਾਤ ਨੂੰ ਕੰਮ। ਥੱਕ ਜਾਂਦਾ ਸੀ, ਪਰ ਦਿਲ 'ਚ ਇੱਕ ਜੋਸ਼ ਸੀ, ਪੋਜ਼ਿਟਿਵ ਮਾਈਂਡਸੈਟ। ਜਦ ਉਹ ਕਦੇ ਹਾਰਦਾ ਤਾਂ ਇੱਕ ਕਾਗਜ਼ ਤੇ ਲਿਖਦਾ, ਹਾਰ ਸਿਰਫ ਅਸਲ ਜਿੱਤ ਦੀ ਤਿਆਰੀ ਹੁੰਦੀ ਹੈ। ਜਿਵੇਂ-ਜਿਵੇਂ ਸਮਾਂ ਲੰਘਿਆ, ਉਸ ਦੇ ਅੰਕ ਚੰਗੇ ਆਉਣ ਲੱਗੇ। ਉਸ ਨੇ ਇੱਕ ਸਕਾਲਰਸ਼ਿਪ ਜਿੱਤੀ ਅਤੇ ਇੱਕ ਵੱਡੀ ਯੂਨੀਵਰਸਿਟੀ ਵਿੱਚ ਦਾਖਲਾ ਲੈ ਲਿਆ। ਯੂਨੀਵਰਸਿਟੀ ਵਿੱਚ ਰਹਿੰਦਿਆਂ ਉਹਨੇ ਆਪਣੇ ਮਾਈਂਡਸੈਟ ਤੇ ਕੰਮ ਜਾਰੀ ਰੱਖਿਆ। ਉਸ ਨੇ ਇੱਕ ਕੰਪਨੀ 'ਚ ਇੰਟਰਨਸ਼ਿਪ ਕੀਤੀ ਅਤੇ ਆਪਣੇ ਓਨੈਸਟ ਕੰਮ ਦੇ ਨਾਲ ਉਸ ਨੂੰ ਉੱਥੇ ਪੱਕੀ ਨੌਕਰੀ ਮਿਲ ਗਈ। ਕਈ ਸਾਲਾਂ ਬਾਅਦ ਅੱਜ ਉਹ ਇੱਕ ਸਫਲ ਮੋਟੀਵੇਸ਼ਨਲ ਕੋਚ ਹੈ, ਜੋ ਹੁਣ ਲੋਕਾਂ ਨੂੰ ਦੱਸਦਾ ਹੈ, ਕਿੰਨਾ ਵੀ ਬੁਰਾ ਸਮਾਂ ਹੋਵੇ, ਜੇ ਦਿਮਾਗ ਪੋਜ਼ਿਟਿਵ ਹੈ ਤਾਂ ਰਾਹ ਆਪਣੇ ਆਪ ਬਣ ਜਾਂਦੇ ਹਨ।
ਅਰਮਾਨ ਨੇ ਸਾਰੀ ਅਰਮਾਨ ਨੇ ਸਾਡੀ ਦੁਨੀਆ ਨੂੰ ਇੱਕ ਸੱਚ ਸਿਖਾਇਆ। ਸਾਡੀ ਜ਼ਿੰਦਗੀ ਉਹੀ ਬਣਦੀ ਹੈ ਜੋ ਅਸੀਂ ਸੋਚਦੇ ਹਾਂ। ਜੇ ਦਿਮਾਗ ਕਹਿੰਦਾ ਹੈ ਮੈਂ ਨਹੀਂ ਕਰ ਸਕਦਾ ਨਾਲ ਭਰਿਆ ਹੋਵੇ, ਤਾਂ ਇਨਸਾਨ ਕੁਝ ਵੀ ਨਹੀਂ ਕਰ ਸਕਦਾ। ਪਰ ਜੇ ਦਿਮਾਗ ਵਿੱਚ ਮੈਂ ਕਰ ਸਕਦਾ ਹਾਂ ਦੀ ਲਹਿਰ ਚੱਲੇ, ਤਾਂ ਇਤਿਹਾਸ ਬਣ ਜਾਂਦੇ ਨੇ। ਹੁਣ ਸਾਨੂੰ ਇਸ ਤੋਂ ਕੀ ਸਿੱਖਿਆ ਮਿਲਦੀ ਹੈ? ਕਿ ਹਾਲਾਤਾਂ ਤੇ ਨਾ ਜਾਓ, ਸੋਚ ਤੇ ਧਿਆਨ ਦਿਓ। ਦਿਮਾਗੀ ਤਾਕਤ ਸਭ ਤੋਂ ਵੱਡੀ ਤਾਕਤ ਹੈ। ਪੋਜ਼ਿਟਿਵ ਸੋਚ ਬਦਕਿਸਮਤੀ ਨੂੰ ਵੀ ਖਤਮ ਕਰ ਸਕਦੀ ਹੈ। ਤੁਸੀਂ ਵੀ ਅੱਜ ਤੋਂ ਇਹੀ ਸੋਚਣਾ ਸ਼ੁਰੂ ਕਰੋ ਕਿ ਮੈਂ ਕਰ ਸਕਦਾ ਹਾਂ, ਤਦ ਹੀ ਤੁਹਾਡੀ ਜ਼ਿੰਦਗੀ ਵੀ ਅਰਮਾਨ ਵਾਂਗ ਰੌਸ਼ਨ ਹੋਵੇਗੀ। ਦੋਸਤੋ, ਪੋਜ਼ਿਟਿਵ ਸੋਚ ਤੁਹਾਡਾ ਅਸਲੀ ਹਥਿਆਰ ਹੈ। ਕਦੇ ਵੀ ਆਪਣਾ ਦਿਮਾਗ ਨਕਾਰਾਤਮਕ ਸੋਚ ਨਾਲ ਨਾ ਭਰੋ। ਅੱਜ ਤੋਂ ਹੀ ਸ਼ੁਰੂ ਕਰੋ ਚੰਗਾ ਸੋਚਣਾ, ਚੰਗਾ ਬੋਲਣਾ ਤੇ ਚੰਗਾ ਕਰਨਾ। ਜੇ ਇਹ ਵੀਡੀਓ ਵੀ ਤੁਹਾਡੀ ਰੂਹ ਨੂੰ ਛੂਹ ਗਈ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ Subscribe ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵਾਰੀ ਇੱਕ ਨਵੇਂ ਹੌਂਸਲੇ ਨਾਲ। ਤੁਸੀਂ ਆਪਣੀ ਸੋਚ ਕਿਵੇਂ ਪੋਜ਼ਿਟਿਵ ਰੱਖਦੇ ਹੋ, ਕਮੈਂਟ 'ਚ ਜ਼ਰੂਰ ਲਿਖਣਾ। ਧੰਨਵਾਦ।